ਸਤਿ ਸ਼੍ਰੀ ਅਕਾਲ ਜੀ, ਮੈਂ ਵੈਦ ਮਲਕੀਤ ਜਵੰਦਾ। ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆਸ ਹੈ ਤੁਸੀਂ ਠੀਕ ਹੋਵੋਗੇ। ਕਾਫੀ ਵੀਰਾਂ ਦੇ ਸਵਾਲ ਹੁੰਦੇ ਆ, ਜਿਹੜੇ ਅੱਜ ਕੱਲ ਦੇ ਮੁੰਡੇ ਨੇ, ਉਹਨਾਂ ਦੇ ਹਾਰਮੋਨ ਡਿਸਬੈਲੈਂਸ ਹੋਣ ਕਾਰਨ ਇਹ ਚੀਜ਼ ਵੱਧ ਜਾਂਦੀ ਹੈ। ਜਿਵੇਂ ਕੁੜੀਆਂ ਦੀ ਬ੍ਰੈਸਟ ਹੁੰਦੀ ਹੈ, ਲੇਡੀਜ਼ ਦੀ ਬ੍ਰੈਸਟ ਹੁੰਦੀ ਹੈ, ਜੈਂਟਸ ਦੀ ਵੀ ਛਾਤੀ ਉਦਾਂ ਦੀ ਹੋ ਜਾਂਦੀ ਹੈ, ਉਹਦੇ ਗੰਢਾਂ ਜਿਹੀਆਂ ਬਣ ਜਾਂਦੀਆਂ ਨੇ ਵਿੱਚ, ਹਨਾ। ਜਿਵੇਂ ਲੇਡੀਜ਼ ਦੀ ਬ੍ਰੈਸਟ ਉੱਭਰਦੀ ਹੈ, ਉਦਾਂ ਦੀ ਬ੍ਰੈਸਟ ਸੇਮ ਮੁੰਡਿਆਂ ਦੇ ਵਿੱਚ ਹੋਣ ਲੱਗ ਜਾਂਦੀ ਹੈ। ਕਾਫੀ ਵੀਰਾਂ ਨੂੰ ਜ਼ਿਆਦਾ ਸਮੱਸਿਆ ਹੁੰਦੀ ਹੈ ਇਹ। ਤੁਸੀਂ ਦੇਖੋਗੇ ਉਹ ਦੱਬ ਕੇ ਉਰੇ ਗੰਢ ਜਿਹੀ ਵੀ ਬਣੀ ਹੋਏਗੀ, ਆਮ ਆਪਣੇ ਨਹੀਂ ਹੁੰਦੀ। ਜਿਨ੍ਹਾਂ ਦੇ ਬ੍ਰੈਸਟ ਵਾਂਗੂ ਹੋਊਗਾ, ਉੱਪਰ ਨੂੰ ਉੱਭਰ ਜੂ, ਪਤਾ ਲੱਗਣ ਲੱਗ ਜਾਂਦਾ ਦੂਰੋਂ, ਟੀ-ਸ਼ਰਟ ਦੇ ਵਿੱਚੋਂ, ਸ਼ਰਟ ਦੇ ਵਿੱਚੋਂ ਵੀ ਹਾਂ, ਇਹਦੇ ਬ੍ਰੈਸਟ ਜਿਹੀ ਉੱਭਰ ਗਈ। ਇਹਦੇ ਲਈ ਤੁਹਾਨੂੰ ਇੱਕ ਹੋਮੋਪੈਥੀ ਮੈਡੀਸਨ ਦੱਸਣ ਜਾ ਰਿਹਾ, ਬਹੁਤ ਹੀ ਵਧੀਆ ਜਿਹੜੇ ਇਹਦੇ ਰਿਜ਼ਲਟ ਨੇ। R90, R90 doctor ਰੈਕਵੇਗ ਦੀ ਜਿਹੜੀ ਮੈਡੀਸਨ ਹੈਗੀ ਹੈ, ਠੀਕ ਹੈ, ਖਾਸ ਕਰਕੇ ਮੁੰਡਿਆਂ ਦੇ ਵਿੱਚ ਜਿਹੜੀ ਬ੍ਰੈਸਟ ਆ ਉਹਦੇ ਲਈ ਵਰਤੀ ਜਾਂਦੀ ਹੈ, ਬ੍ਰੈਸਟ ਇਨਕਰੀਜ਼ ਹੋ ਜਾਂਦੀ ਹੈ। ਇਹ ਮੈਡੀਸਨ ਦਾ ਲਗਾਤਾਰ ਸੇਵਨ ਕਰਨ ਨਾਲ, ਮੰਨ ਲਓ 15 ਤੋਂ 20 ਬੂੰਦਾਂ ਤੁਸੀਂ ਇਹਦੀਆਂ ਲੈਣੀਆਂ ਹੁੰਦੀਆਂ ਨੇ ਅੱਧੇ ਕੱਪ ਪਾਣੀ ਦੇ ਵਿੱਚ, ਜਿਹੜੀ ਤੁਹਾਡੀ ਬ੍ਰੈਸਟ ਜੀ ਵੱਧ ਗਈ ਹੈ, ਇਹ ਕੁਝ ਕੁ ਦਿਨਾਂ ਦੇ ਵਿੱਚ ਹੌਲੀ ਹੌਲੀ ਠੀਕ ਹੋਣੀ ਸ਼ੁਰੂ ਹੋ ਜੂ। 1 ਤੋਂ 2 ਮਹੀਨੇ, 2 ਤੋਂ 3 ਮਹੀਨੇ ਵਰਤਣ ਨਾਲ ਤੁਹਾਡੀ ਜਿਹੜੀ ਇਹ ਸਮੱਸਿਆ ਬਿਲਕੁਲ ਹੀ ਠੀਕ ਹੋ ਜੂਗੀ। ਜਿਹੜੇ ਵੀਰਾਂ ਨੂੰ ਐਵੇਂ ਦੀ ਪ੍ਰੋਬਲਮ ਆ, ਤੁਹਾਨੂੰ ਲੱਗਦਾ ਉਹਨਾਂ ਦੇ ਬ੍ਰੈਸਟ ਜੀ ਹੋ ਗਈ ਹੈ, ਉਹਨਾਂ ਨੂੰ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।